ਖੁਸ਼ੀ ਉੱਥੇ ਹੈ ਜਿੱਥੇ ਮਨ ਖੁਸ਼ ਹੋਵੇ। ਦੋਸਤੋ, ਇੱਕ ਵਾਰ ਇੱਕ ਸੰਤ ਸਨ। ਉਹ ਰੋਜ਼ ਸਵੇਰੇ ਗੰਗਾ ਇਸ਼ਨਾਨ ਕਰਨ ਜਾਂਦੇ ਅਤੇ ਗੰਗਾ ਵਿੱਚ ਇਸ਼ਨਾਨ ਕਰਕੇ ਪੂਜਾ ਕਰਦੇ। ਇੱਕ ਦਿਨ ਜਦੋਂ ਉਹ ਸੰਤ ਗੰਗਾ ਇਸ਼ਨਾਨ ਲਈ ਗਏ ਤਾਂ ਇਸ਼ਨਾਨ ਕਰਕੇ ਆਪਣੇ ਦੋਨੋਂ ਹੱਥਾਂ ਨਾਲ ਅੰਜਲੀ ਬਣਾ ਕੇ ਸੂਰਜ ਨੂੰ ਅਰਘ ਦੇਣ ਲੱਗੇ। ਠੀਕ ਉਸੇ ਸਮੇਂ ਇੱਕ ਬਾਜ ਇੱਕ ਚੂਹੀ ਨੂੰ ਆਪਣੀ ਚੁੰਝ ਵਿੱਚ ਫੜ ਕੇ ਲੈ ਜਾ ਰਿਹਾ ਸੀ। ਉਸ ਬਾਜ ਦੀ ਚੁੰਝ ਵਿੱਚੋਂ ਉਹ ਚੂਹੀ ਛੁੱਟ ਗਈ ਅਤੇ ਸੰਤ ਦੀ ਅੰਜਲੀ ਵਿੱਚ ਡਿੱਗ ਪਈ। ਆਪਣੇ ਹੱਥ ਵਿੱਚ ਕੁਝ ਡਿੱਗਣ ਦੀ ਗੱਲ ਸੋਚ ਕੇ ਸੰਤ ਦਾ ਧਿਆਨ ਟੁੱਟ ਗਿਆ ਅਤੇ ਉਹਨਾਂ ਨੇ ਅੱਖਾਂ ਖੋਲ੍ਹੀਆਂ। ਉਹਨਾਂ ਨੂੰ ਆਪਣੀ ਅੰਜਲੀ ਵਿੱਚ ਇੱਕ ਚੂਹੀ ਨਜ਼ਰ ਆਈ। ਚੂਹੀ ਨੇ ਦੇਖਿਆ ਕਿ ਉਹ ਡਰ ਦੇ ਮਾਰੇ ਕੰਬ ਰਹੀ ਸੀ। ਸੰਤ ਨੇ ਉਸ ਬਾਜ ਨੂੰ ਦੇਖਿਆ ਜਿਸ ਦੀ ਚੁੰਝ ਵਿੱਚ ਉਹ ਚੂਹੀ ਹੇਠਾਂ ਡਿੱਗ ਪਈ ਸੀ। ਹੁਣ ਸੰਤ ਨੇ ਉਸ ਬਾਜ ਤੋਂ ਚੂਹੀ ਨੂੰ ਬਚਾਉਣ ਲਈ ਆਪਣੇ ਇੱਕ ਹੱਥ ਵਿੱਚ ਚੂਹੀ ਨੂੰ ਰੱਖਿਆ। ਦੂਜੇ ਹੱਥ ਨਾਲ ਉਹਨਾਂ ਨੇ ਚੂਹੀ ਨੂੰ ਢੱਕ ਦਿੱਤਾ ਅਤੇ ਉਸ ਨੂੰ ਨਦੀ ਦੇ ਕਿਨਾਰੇ ਛੱਡ ਦਿੱਤਾ। ਫਿਰ ਚੂਹੀ ਡਰ ਨਾਲ ਤੇਜ਼-ਤੇਜ਼ ਕੰਬਣ ਲੱਗੀ। ਇਸ ਨਾਲ ਸੰਤ ਨੂੰ ਉਸ 'ਤੇ ਦਇਆ ਆਈ। ਉਹ ਸੋਚਣ ਲੱਗੇ ਕਿ ਇਸ ਚੂਹੀ ਨੂੰ ਅਜਿਹਾ ਛੱਡ ਦਿੱਤਾ ਤਾਂ ਫਿਰ ਕੋਈ ਬਾਜ ਜਾਂ ਹੋਰ ਕੋਈ ਜਾਨਵਰ ਇਸ ਨੂੰ ਖਾ ਜਾਵੇਗਾ। ਬਹੁਤ ਸੋਚ ਵਿਚਾਰ ਕਰਕੇ ਉਸ ਸੰਤ ਨੇ ਉਸ ਚੂਹੀ ਨੂੰ ਇੱਕ ਲੜਕੀ ਬਣਾ ਦਿੱਤਾ। ਹੁਣ ਸੰਤ ਉਸ ਨੂੰ ਆਪਣੀ ਬੇਟੀ ਮੰਨ ਕੇ ਪਾਲਣ ਲੱਗੇ। ਉਹ ਚੂਹੀ ਲੜਕੀ ਬਣ ਕੇ ਸੰਤ ਦੀ ਕੁਟੀਆ ਵਿੱਚ ਰਹਿਣ ਲੱਗੀ। ਹੌਲੀ-ਹੌਲੀ ਕੁਝ ਸਮਾਂ ਬੀਤਿਆ ਅਤੇ ਉਹ ਲੜਕੀ ਵੱਡੀ ਹੋ ਗਈ। ਜਦੋਂ ਉਹ ਵੱਡੀ ਹੋਈ ਤਾਂ ਸੰਤ ਨੂੰ ਉਸਦੇ ਵਿਆਹ ਦੀ ਚਿੰਤਾ ਸਤਾਉਣ ਲੱਗੀ। ਇਸ ਲਈ ਸੰਤ ਨੇ ਉਸਦੇ ਲਈ ਇੱਕ ਢੁਕਵਾਂ ਲਾੜਾ ਲੱਭਣਾ ਸ਼ੁਰੂ ਕਰ ਦਿੱਤਾ। ਉਹਨਾਂ ਨੇ ਸੋਚਿਆ ਕਿ ਦੁਨੀਆ ਦੇ ਸਭ ਤੋਂ ਤੇਜਸਵੀ ਪੁਰਸ਼ ਨਾਲ ਹੀ ਮੈਂ ਆਪਣੀ ਇਸ ਬੇਟੀ ਦਾ ਵਿਆਹ ਕਰਾਂਗਾ। ਹੁਣ ਸੰਤ ਸਭ ਤੋਂ ਤੇਜਸਵੀ ਪੁਰਸ਼ ਯਾਨੀ ਕਿ ਸੂਰਜ ਦੇਵ ਦੇ ਕੋਲ ਗਏ ਅਤੇ ਉਹਨਾਂ ਨਾਲ ਆਪਣੀ ਬੇਟੀ ਦੇ ਵਿਆਹ ਦੀ ਗੱਲ ਕੀਤੀ। ਸੂਰਜ ਦੇਵ ਨੇ ਵਿਆਹ ਕਰਨ ਦੀ ਹਾਮੀ ਭਰ ਦਿੱਤੀ। ਹੁਣ ਉਹ ਸੰਤ ਖੁਸ਼ ਹੋ ਕੇ ਘਰ ਮੁੜ ਆਏ। ਜਦੋਂ ਸੂਰਜ ਦੇਵ ਉਸ ਕੰਨਿਆ ਨਾਲ ਵਿਆਹ ਕਰਨ ਸੰਤ ਦੇ ਘਰ ਆਏ ਤਾਂ ਸੰਤ ਨੇ ਆਪਣੀ ਬੇਟੀ ਨੂੰ ਕਿਹਾ, ਇਹ ਸੂਰਜ ਦੇਵ ਸੰਸਾਰ ਦੇ ਸਭ ਤੋਂ ਤੇਜਸਵੀ ਪੁਰਸ਼ ਹਨ। ਇਹਨਾਂ ਨਾਲ ਮੈਂ ਤੇਰਾ ਵਿਆਹ ਕਰਵਾ ਦਿਆਂਗਾ। ਹੁਣ ਉਸ ਕੁੜੀ ਨੇ ਸੂਰਜ ਦੇਵ ਨੂੰ ਧਿਆਨ ਨਾਲ ਦੇਖਿਆ ਅਤੇ ਸੰਤ ਨੂੰ ਬੋਲੀ, ਮੈਂ ਇਹਨਾਂ ਨਾਲ ਵਿਆਹ ਨਹੀਂ ਕਰ ਸਕਦੀ। ਸੰਤ ਨੂੰ ਹੈਰਾਨੀ ਹੋਈ। ਉਹ ਬੋਲੇ, ਬੇਟੀ, ਇਹਨਾਂ ਵਰਗਾ ਹੋਰ ਦੂਜਾ ਲਾੜਾ ਕਿੱਥੇ ਮਿਲੇਗਾ? ਉਸ ਲੜਕੀ ਨੇ ਕਿਹਾ, ਇਹ ਗੱਲ ਠੀਕ ਹੈ ਕਿ ਸੂਰਜ ਦੇਵ ਬਹੁਤ ਤੇਜਸਵੀ ਹਨ, ਪਰ ਮੈਨੂੰ ਇਹਨਾਂ ਤੋਂ ਡਰ ਲੱਗਦਾ ਹੈ, ਕਿਉਂਕਿ ਇਹਨਾਂ ਦੇ ਇੰਨੇ ਤੇਜ਼ ਨੂੰ ਮੈਂ ਸਹਿ ਨਹੀਂ ਸਕਾਂਗੀ। ਹੁਣ ਸੰਤ ਨੇ ਸੂਰਜ ਦੇਵ ਤੋਂ ਮਾਫੀ ਮੰਗੀ ਅਤੇ ਉਹਨਾਂ ਨੂੰ ਆਦਰ ਨਾਲ ਵਿਦਾ ਕਰ ਦਿੱਤਾ। ਹੁਣ ਉਸ ਸੰਤ ਨੇ ਇੱਕ ਨਵੀਂ ਭਾਲ ਸ਼ੁਰੂ ਕਰਨੀ ਸ਼ੁਰੂ ਕਰ ਦਿੱਤੀ, ਆਪਣੀ ਕੰਨਿਆ ਲਈ ਇੱਕ ਢੁਕਵਾਂ ਲਾੜਾ ਪਾਉਣ ਲਈ। ਉਹਨਾਂ ਨੇ ਹੁਣ ਚੰਦਰ ਦੇਵ ਨਾਲ ਆਪਣੀ ਬੇਟੀ ਦਾ ਵਿਆਹ ਕਰਵਾਉਣ ਦੀ ਸੋਚੀ। ਇਸ ਲਈ ਉਹ ਚੰਦਰ ਦੇਵ ਦੇ ਕੋਲ ਗਏ ਅਤੇ ਉਹਨਾਂ ਨਾਲ ਆਪਣੀ ਬੇਟੀ ਦਾ ਵਿਆਹ ਕਰਨ ਦਾ ਪ੍ਰਸਤਾਵ ਰੱਖਿਆ। ਚੰਦਰ ਦੇਵ ਨੇ ਉਹਨਾਂ ਦਾ ਪ੍ਰਸਤਾਵ ਸਵੀਕਾਰ ਕਰ ਲਿਆ ਅਤੇ ਉਹ ਬੋਲੇ, "ਠੀਕ ਹੈ, ਮੈਂ ਤੁਹਾਡੀ ਬੇਟੀ ਨਾਲ ਵਿਆਹ ਕਰਨ ਲਈ ਤਿਆਰ ਹਾਂ।" ਹੁਣ ਸੰਤ ਵਾਪਸ ਆਪਣੀ ਕੁਟੀਆ ਵਿੱਚ ਮੁੜ ਆਏ। ਹੁਣ ਚੰਦਰ ਦੇਵ ਉਸ ਸੰਤ ਦੀ ਬੇਟੀ ਨਾਲ ਵਿਆਹ ਕਰਨ ਉਹਨਾਂ ਦੀ ਕੁਟੀਆ ਵਿੱਚ ਪਹੁੰਚੇ। ਸੰਤ ਨੇ ਆਪਣੀ ਬੇਟੀ ਨੂੰ ਬੁਲਾ ਕੇ ਚੰਦਰ ਦੇਵ ਨਾਲ ਮਿਲਵਾਇਆ ਅਤੇ ਬੋਲੇ, "ਬੇਟੀ, ਇਹ ਚੰਦਰ ਦੇਵ ਹਨ, ਇਹਨਾਂ ਨਾਲ ਤੇਰਾ ਵਿਆਹ ਕਰਵਾ ਦੇਵਾਂਗਾ।" ਹੁਣ ਉਸ ਲੜਕੀ ਨੇ ਚੰਦਰ ਦੇਵ ਨੂੰ ਧਿਆਨ ਨਾਲ ਦੇਖਿਆ ਤੇ ਬੋਲੀ, "ਨਹੀਂ ਪਿਤਾ ਜੀ, ਮੈਂ ਚੰਦਰ ਦੇਵ ਨਾਲ ਵਿਆਹ ਨਹੀਂ ਕਰਵਾ ਸਕਦੀ। ਚੰਦਰ ਦੇਵ ਨਾਲ ਵਿਆਹ ਕਰਵਾ ਕੇ ਮੈਂ ਤਾਂ ਠੰਡ ਦੇ ਕਾਰਨ ਮਰ ਜਾਵਾਂਗੀ।" ਹੁਣ ਸੰਤ ਨੇ ਚੰਦਰ ਦੇਵ ਨੂੰ ਵੀ ਆਦਰ ਦੇ ਨਾਲ ਵਿਦਾ ਕਰ ਦਿੱਤਾ। ਸੰਤ ਨੇ ਫਿਰ ਕਿਸੇ ਹੋਰ ਲਾੜੇ ਦੀ ਭਾਲ ਸ਼ੁਰੂ ਕੀਤੀ ਤਾਂ ਉਹਨਾਂ ਨੇ ਅਗਨੀ ਦੇਵ ਨੂੰ ਆਪਣੀ ਬੇਟੀ ਨਾਲ ਵਿਆਹ ਕਰਨ ਲਈ ਤਿਆਰ ਕੀਤਾ, ਪਰ ਉਹਨਾਂ ਦੀ ਬੇਟੀ ਨੇ ਅਗਨੀ ਦੇਵ ਨਾਲ ਵੀ ਵਿਆਹ ਕਰਨ ਤੋਂ ਇਨਕਾਰ ਕਰ ਦਿੱਤਾ। ਉਹ ਲੜਕੀ ਸੰਤ ਨੂੰ ਬੋਲੀ, "ਪਿਤਾ ਜੀ, ਜੇਕਰ ਮੈਂ ਅਗਨੀ ਦੇਵ ਨਾਲ ਵਿਆਹ ਕਰ ਲਿਆ ਤਾਂ ਮੈਂ ਇਹਨਾਂ ਦੀ ਅੱਗ ਵਿੱਚ ਹੀ ਸੜ ਕੇ ਮਰ ਜਾਵਾਂਗੀ। ਅੱਗ ਮੈਂ ਸਹਿਨ ਨਹੀਂ ਕਰ ਪਾਵਾਂਗੀ।" ਸੰਤ ਨੇ ਅਗਨੀ ਦੇਵ ਨੂੰ ਵੀ ਵਿਦਾ ਕੀਤਾ। ਇਸ ਤਰ੍ਹਾਂ ਸੰਤ ਜੋ ਵੀ ਲਾੜਾ ਲੱਭ ਕੇ ਲਿਆਉਂਦੇ, ਉਹ ਕੰਨਿਆ ਉਹਨਾਂ ਨਾਲ ਵਿਆਹ ਕਰਨ ਤੋਂ ਮਨਾ ਕਰ ਦਿੰਦੀ। ਇੱਕ ਦਿਨ ਕੁਟੀਆ ਵਿੱਚ ਇੱਕ ਚੂਹਾ ਆਇਆ ਤਾਂ ਉਹ ਲੜਕੀ ਉਸ ਚੂਹੇ ਦੇ ਨਾਲ ਬਹੁਤ ਖੁਸ਼ ਹੋ ਕੇ ਖੇਡਣ ਲੱਗੀ ਅਤੇ ਸੰਤ ਦੇ ਕੋਲ ਆ ਕੇ ਬੋਲੀ, "ਪਿਤਾ ਜੀ, ਮੈਨੂੰ ਇਹ ਚੂਹਾ ਬਹੁਤ ਪਸੰਦ ਹੈ, ਮੈਂ ਇਸ ਨਾਲ ਵਿਆਹ ਕਰਨਾ ਚਾਹੁੰਦੀ ਹਾਂ।" ਸੰਤ ਬਹੁਤ ਹੈਰਾਨ ਹੋਏ ਤੇ ਬੋਲੇ, "ਬੇਟੀ, ਮੈਂ ਤੇਰੇ ਲਈ ਇੱਕ ਤੋਂ ਵੱਧ ਕੇ ਇੱਕ ਲਾੜੇ ਲੱਭੇ, ਪਰ ਤੈਨੂੰ ਉਹਨਾਂ ਵਿੱਚੋਂ ਇੱਕ ਵੀ ਪਸੰਦ ਨਹੀਂ ਆਇਆ ਅਤੇ ਹੁਣ ਤੈਨੂੰ ਇਹ ਇੱਕ ਚੂਹਾ ਹੀ ਪਸੰਦ ਆਇਆ।"
ਤਦ ਉਹ ਲੜਕੀ ਬੋਲੀ, "ਹਾਂ ਪਿਤਾ ਜੀ, ਮੈਨੂੰ ਇਹ ਚੂਹਾ ਬਹੁਤ ਪਸੰਦ ਆਇਆ। ਮੈਨੂੰ ਇਸ ਦੇ ਨਾਲ ਰਹਿਣ 'ਤੇ ਖੁਸ਼ੀ ਹੁੰਦੀ ਹੈ। ਇਸ ਦੇ ਨਾਲ ਰਹਿਣ ਵਿੱਚ ਆਨੰਦ ਮਿਲਦਾ ਹੈ।" ਸੰਤ ਸਮਝ ਗਏ, ਇਹ ਮੇਰੀ ਭੁੱਲ ਸੀ। ਮੈਂ ਇੱਕ ਚੂਹੀ ਨੂੰ ਲੜਕੀ ਤਾਂ ਬਣਾ ਸਕਿਆ, ਪਰ ਇਸ ਦੀ ਪ੍ਰਕਿਰਤੀ, ਇਸ ਦੀ ਕਿਸਮਤ ਨੂੰ ਨਹੀਂ ਬਦਲ ਸਕਿਆ। ਇਸ ਦੀ ਕਿਸਮਤ ਤਾਂ ਚੂਹੀ ਹੀ ਹੈ। ਫਿਰ ਇਹ ਗੱਲ ਮੈਂ ਕਿਵੇਂ ਭੁੱਲ ਗਿਆ? ਭਲਾ ਇੱਕ ਚੂਹੀ ਨੂੰ ਸੂਰਜ, ਚੰਦਰ, ਅਗਨੀ, ਵਾਯੂ ਵਰਗੇ ਮਹਾਨ ਲਾੜੇ ਪਸੰਦ ਆਉਂਦੇ। ਆਪਣੀ ਪ੍ਰਕਿਰਤੀ ਦੇ ਚੂਹੇ ਨੂੰ ਦੇਖ ਕੇ ਕਿੰਨੀ ਖੁਸ਼ ਹੈ। ਸੰਤ ਨੇ ਤੁਰੰਤ ਉਸ ਕੰਨਿਆ ਨੂੰ ਵਾਪਸ ਚੂਹੀ ਬਣਾ ਦਿੱਤਾ ਅਤੇ ਹੁਣ ਉਹ ਚੂਹੀ ਚੂਹੇ ਦੇ ਨਾਲ ਚਲੀ ਗਈ ਸੀ। ਜਿਸ ਪ੍ਰਾਣੀ ਦੀ ਜਿਹੀ ਪ੍ਰਕਿਰਤੀ ਹੁੰਦੀ ਹੈ, ਉਸ ਨੂੰ ਉਹੀ ਰਾਸ ਆਉਂਦਾ ਹੈ। ਉਹ ਆਪਣੀ ਪ੍ਰਕਿਰਤੀ ਦੇ ਅਨੁਸਾਰ ਹੀ ਸੋਚ ਰੱਖਦਾ ਹੈ। ਜਿਸ ਦੀ ਜਿੰਨੀ ਸੋਚ ਹੁੰਦੀ ਹੈ, ਉਹ ਓਨੀ ਹੀ ਦੂਰ ਦੀ ਗੱਲ ਸੋਚ ਸਕਦਾ ਹੈ। ਉਸ ਨੂੰ ਕੀ ਲੈਣਾ ਸੰਸਾਰ ਦੀ ਹੋਰ ਕਿਸੇ ਗੱਲ ਨਾਲ, ਕਿਉਂਕਿ ਉਸ ਨੂੰ ਕਿਸਮਤ ਨੇ ਜੋ ਪ੍ਰਦਾਨ ਕੀਤਾ ਹੈ, ਉਹ ਉਸੇ ਵਿੱਚ ਹੀ ਸੰਤੁਸ਼ਟ ਹੋ ਸਕਦਾ ਹੈ। ਇਨਸਾਨ ਆਪਣੀ ਸੋਚ ਅਤੇ ਸਮਰੱਥਾ ਤੋਂ ਵੱਧ ਨਹੀਂ ਸੋਚ ਸਕਦਾ। ਉਸ ਦੀ ਪਸੰਦ ਉਸ ਦੀ ਆਪਣੀ ਸੋਚ ਦੇ ਆਧਾਰ 'ਤੇ ਹੁੰਦੀ ਹੈ। ਖੁਸ਼ੀ ਉੱਥੇ ਹੈ ਜਿੱਥੇ ਮਨ ਪ੍ਰਸੰਨ ਹੋਵੇ। ਇੱਕ ਬੁੱਢੀ ਸੀ, ਜਿਸ ਦਾ ਇੱਕ ਪੁੱਤਰ ਸੀ। ਦੋਵੇਂ ਹੀ ਗਰੀਬ ਸਨ ਅਤੇ ਬਹੁਤ ਹੀ ਕਠਿਨਾਈ ਵਿੱਚ ਜੀਵਨ ਬਤੀਤ ਕਰ ਰਹੇ ਸਨ। ਇੱਕ ਦਿਨ ਬੁੱਢੀ ਦੇ ਪੁੱਤਰ ਨੇ ਆਪਣੇ ਮਾਤਾ ਨੂੰ ਕਿਹਾ, "ਇੱਥੇ ਤਾਂ ਮੇਰੇ ਲਈ ਕੋਈ ਕੰਮ ਹੈ ਨਹੀਂ। ਤੁਸੀਂ ਮੈਨੂੰ ਆਗਿਆ ਦਿਓ ਤਾਂ ਕਿ ਮੈਂ ਕਿਸੇ ਦੂਜੇ ਨਗਰ ਜਾਵਾਂ। ਹੋ ਸਕਦਾ ਹੈ ਕਿ ਉੱਥੇ ਮੈਨੂੰ ਕੋਈ ਕੰਮ ਮਿਲ ਜਾਵੇ ਅਤੇ ਮੈਂ ਪੈਸਾ ਕਮਾ ਕੇ ਵਾਪਸ ਆਵਾਂ।" ਬੁੱਢੀ ਮਾਂ ਨੇ ਆਪਣੇ ਬੇਟੇ ਨੂੰ ਇੱਕ ਸਿੱਕਾ ਦਿੱਤਾ ਅਤੇ ਥੋੜ੍ਹੀ ਜਿਹੀ ਰੋਟੀ ਵੀ ਯਾਤਰਾ ਮਾਰਗ ਲਈ ਦੇ ਦਿੱਤੀ। ਇਸ ਤੋਂ ਬਾਅਦ ਉਸਨੇ ਆਪਣੇ ਪੁੱਤਰ ਨੂੰ ਵਿਦਾ ਕੀਤਾ। ਬੁੱਢੀ ਦਾ ਬੇਟਾ ਚਲਦੇ-ਚਲਦੇ ਇੱਕ ਬਾਜ਼ਾਰ ਵਿੱਚ ਪਹੁੰਚਿਆ। ਉੱਥੇ ਉਸਨੇ ਇੱਕ ਬੁੱਢੇ ਭਿਖਾਰੀ ਨੂੰ ਦੇਖਿਆ। ਉਹ ਚੀਕ-ਚੀਕ ਕੇ ਕਹਿ ਰਿਹਾ ਸੀ ਕਿ ਕੋਈ ਹੈ ਜੋ ਮੇਰੇ ਜੀਵਨ ਦੇ ਅਨੁਭਵ ਨੂੰ ਇੱਕ ਸਿੱਕੇ ਵਿੱਚ ਖਰੀਦੇ। ਕੋਈ ਵੀ ਉਸ ਬੁੱਢੇ ਭਿਖਾਰੀ ਦੀ ਗੱਲ ਨਹੀਂ ਸੁਣ ਰਿਹਾ ਸੀ। ਇਸੇ ਦੌਰਾਨ ਉਸ ਨੌਜਵਾਨ ਨੇ ਸੋਚਿਆ, ਮੇਰੇ ਕੋਲ ਇੱਕ ਸਿੱਕੇ ਤੋਂ ਇਲਾਵਾ ਕੁਝ ਵੀ ਨਹੀਂ ਹੈ। ਕਿਉਂ ਨਾ ਇਹ ਸਿੱਕਾ ਮੈਂ ਇਸ ਬੁੱਢੇ ਨੂੰ ਦੇ ਦਿਆਂ। ਉਸਨੇ ਇਹ ਸੋਚਦੇ ਹੋਏ ਕਿ ਆਜੀਵਿਕਾ ਦਾ ਪ੍ਰਬੰਧ ਕਰਨ ਵਾਲਾ ਤਾਂ ਈਸ਼ਵਰ ਹੈ, ਸਿੱਕਾ ਬੁੱਢੇ ਨੂੰ ਦੇ ਦਿੱਤਾ। ਸਿੱਕਾ ਦਿੰਦੇ ਸਮੇਂ ਨੌਜਵਾਨ ਨੇ ਉਸ ਬੁੱਢੇ ਨੂੰ ਕਿਹਾ ਕਿ ਹੁਣ ਤੂੰ ਮੈਨੂੰ ਆਪਣੇ ਜੀਵਨ ਦਾ ਅਨੁਭਵ ਦੱਸ।
ਤਦ ਬੁੱਢੇ ਨੇ ਕਿਹਾ ਕਿ ਕੋਈ ਵੀ ਆਪਣੀ ਵਰਤਮਾਨ ਸਥਿਤੀ ਤੋਂ ਸੰਤੁਸ਼ਟ ਨਹੀਂ ਹੈ। ਉਹ ਸੋਚਦਾ ਹੈ ਕਿ ਇਸ ਸਥਾਨ ਤੋਂ ਕਿਸੇ ਦੂਜੇ ਸਥਾਨ 'ਤੇ ਜਾਵਾਂ ਤਾਂ ਕਿ ਮੇਰੀ ਸਥਿਤੀ ਬਿਹਤਰ ਹੋ ਜਾਵੇ। ਬੁੱਢੇ ਨੇ ਕਿਹਾ, ਮੇਰੇ ਹਿਸਾਬ ਨਾਲ ਤਾਂ ਉਹ ਸਥਾਨ ਢੁਕਵਾਂ ਹੈ ਜਿੱਥੇ ਮਨ ਨੂੰ ਸ਼ਾਂਤੀ ਮਿਲੇ। ਪ੍ਰਸੰਨਤਾ ਮਹੱਤਵਪੂਰਨ ਹੈ, ਨਾ ਕਿ ਸਥਾਨ। ਬੁੱਢੇ ਦੀ ਗੱਲ ਸੁਣਨ ਤੋਂ ਬਾਅਦ ਨੌਜਵਾਨ ਅੱਗੇ ਵਧ ਗਿਆ ਅਤੇ ਚਲਦੇ-ਚਲਦੇ ਇੱਕ ਜੰਗਲ ਵਿੱਚ ਪਹੁੰਚਿਆ। ਉੱਥੇ ਉਸਨੇ ਦੇਖਿਆ ਕਿ ਬਹੁਤ ਸਾਰੇ ਲੋਕ ਇੱਕ ਖੂਹ ਦੇ ਕਿਨਾਰੇ ਇਕੱਠੇ ਹੋਏ ਸਨ। ਉਸਨੇ ਉਹਨਾਂ ਲੋਕਾਂ ਤੋਂ ਪੁੱਛਿਆ ਕਿ ਕੀ ਹੋਇਆ? ਲੋਕਾਂ ਨੇ ਕਿਹਾ, ਇਹ ਇਸ ਆਸ ਨਾਲ ਸਾਡਾ ਕਾਫਲਾ ਇੱਥੇ ਆਇਆ ਸੀ ਕਿ ਇਸ ਖੂਹ ਵਿੱਚੋਂ ਪਾਣੀ ਕੱਢ ਕੇ ਪੀਵੇਗਾ। ਹੁਣ ਅਸੀਂ ਖੁਦ ਪਿਆਸੇ ਹਾਂ ਅਤੇ ਸਾਡੇ ਪਸ਼ੂ ਵੀ ਪਿਆਸੇ ਹਨ। ਅਸੀਂ ਖੂਹ ਵਿੱਚੋਂ ਪਾਣੀ ਕੱਢਣ ਲਈ ਕਈ ਵਾਰ ਰੱਸੀ ਵਿੱਚ ਬਾਲਟੀ ਬੰਨ੍ਹ ਕੇ ਖੂਹ ਵਿੱਚ ਪਾਈ ਅਤੇ ਹਰ ਵਾਰ ਰੱਸੀ ਟੁੱਟ ਗਈ ਅਤੇ ਬਾਲਟੀ ਖੂਹ ਵਿੱਚ ਡਿੱਗ ਗਈ। ਅੰਤ ਵਿੱਚ ਅਸੀਂ ਇੱਕ ਵਿਅਕਤੀ ਨੂੰ ਖੂਹ ਵਿੱਚ ਭੇਜਿਆ ਤਾਂ ਕਿ ਸਾਡੀਆਂ ਬਾਲਟੀਆਂ ਨੂੰ ਵਾਪਸ ਲੈ ਆਵੇ, ਪਰ ਉਹ ਵੀ ਵਾਪਸ ਨਹੀਂ ਆਇਆ। ਪਤਾ ਨਹੀਂ ਖੂਹ ਵਿੱਚ ਕੀ ਹੈ। ਨੌਜਵਾਨ ਜੋ ਆਪਣੇ ਘਰੋਂ ਕੰਮ ਲਈ ਹੀ ਨਿਕਲਿਆ ਸੀ, ਉਸਨੇ ਇਹ ਸੋਚਿਆ ਕਿ ਇਹਨਾਂ ਲੋਕਾਂ ਨੂੰ ਆਪਣੀ ਯੋਗਤਾ ਅਤੇ ਸਮਰੱਥਾ ਨੂੰ ਪ੍ਰਦਰਸ਼ਿਤ ਕਰਨ ਦਾ ਇਹ ਬਹੁਤ ਚੰਗਾ ਸਮਾਂ ਹੈ, ਮੌਕਾ ਹੈ। ਹੋ ਸਕਦਾ ਹੈ ਕਿ ਕਾਫਲੇ ਦੇ ਲੋਕ ਇਸ ਨੂੰ ਦੇਖ ਕੇ ਮੈਨੂੰ ਕੋਈ ਕੰਮ ਸੌਂਪਣ। ਉਸਨੇ ਕਾਫਲੇ ਵਾਲਿਆਂ ਨੂੰ ਸੰਬੋਧਨ ਕਰਦਿਆਂ ਕਿਹਾ, ਜੇਕਰ ਤੁਸੀਂ ਆਗਿਆ ਦਿਓ ਤਾਂ ਮੈਂ ਖੂਹ ਵਿੱਚ ਜਾ ਕੇ ਦੇਖਾਂ ਕਿ ਉੱਥੇ ਕੀ ਹੈ। ਕਾਫਲੇ ਵਾਲਿਆਂ ਨੇ ਉਸ ਨੂੰ ਤੁਰੰਤ ਹੀ ਖੂਹ ਵਿੱਚ ਜਾਣ ਦੀ ਆਗਿਆ ਦੇ ਦਿੱਤੀ, ਕਿਉਂਕਿ ਉਹ ਖੁਦ ਇਸ ਕੰਮ ਤੋਂ ਡਰ ਰਹੇ ਸਨ। ਉਹਨਾਂ ਨੇ ਨੌਜਵਾਨ ਦੀ ਕਮਰ ਵਿੱਚ ਰੱਸੀ ਬੰਨ੍ਹੀ ਅਤੇ ਉਸ ਨੂੰ ਖੂਹ ਵਿੱਚ ਭੇਜ ਦਿੱਤਾ। ਉਹ ਦੀਵਾਰ ਦੇ ਸਹਾਰੇ ਹੌਲੀ-ਹੌਲੀ ਖੂਹ ਵਿੱਚ ਉਤਰ ਗਿਆ ਸੀ। ਜਿਵੇਂ ਹੀ ਉਹ ਪਾਣੀ ਦੇ ਨੇੜੇ ਪਹੁੰਚ ਕੇ ਬਾਲਟੀ ਫੜਨ ਦੀ ਕੋਸ਼ਿਸ਼ ਕਰ ਰਿਹਾ ਸੀ, ਇੱਕਦਮ ਉਸਨੇ ਇੱਕ ਬਹੁਤ ਵੱਡੇ ਕਾਲੇ ਦੇਵ ਨੂੰ ਦੇਖਿਆ। ਦੇਵ ਨੇ ਉਸ ਤੋਂ ਕਿਹਾ ਕਿ ਤੂੰ ਇੱਥੇ ਕੀ ਕਰ ਰਿਹਾ ਹੈ? ਦੇਵ ਨੂੰ ਦੇਖ ਕੇ ਨੌਜਵਾਨ ਡਰ ਗਿਆ। ਉਸਨੇ ਦੇਵ ਨੂੰ ਸਲਾਮ ਕੀਤਾ। ਇਸ ਤੇ ਦੇਵ ਹੱਸਿਆ ਤੇ ਬੋਲਿਆ, ਸਲਾਮ ਸੁਰੱਖਿਆ ਲਿਆਉਂਦਾ ਹੈ। ਤੂੰ ਮੈਨੂੰ ਇੱਕ ਸੱਜਣ ਨੌਜਵਾਨ ਲੱਗ ਰਿਹਾ ਹੈ। ਮੈਂ ਤੇਰੇ ਤੋਂ ਇੱਕ ਪ੍ਰਸ਼ਨ ਕਰਨਾ ਚਾਹੁੰਦਾ ਹਾਂ। ਜੇਕਰ ਤੂੰ ਮੇਰੇ ਪ੍ਰਸ਼ਨ ਦਾ ਸਹੀ ਉੱਤਰ ਦੇ ਦਿੱਤਾ ਤਾਂ ਮੈਂ ਤੈਨੂੰ ਇਹ ਆਗਿਆ ਦੇਵਾਂਗਾ ਕਿ ਖੂਹ ਵਿੱਚੋਂ ਪਾਣੀ ਲੈ ਕੇ ਸੁਰੱਖਿਅਤ ਵਾਪਸ ਚਲਾ ਜਾਵੇਂ। ਜੇਕਰ ਤੂੰ ਮੇਰੀ ਗੱਲ ਦਾ ਸਹੀ ਉੱਤਰ ਨਹੀਂ ਦਿੱਤਾ ਤਾਂ ਮੈਂ ਤੈਨੂੰ ਵੀ ਉਹਨਾਂ ਲੋਕਾਂ ਵਾਂਗ ਇੱਥੇ ਬੰਦੀ ਬਣਾਵਾਂਗਾ।
ਜੋ ਤੇਰੇ ਤੋਂ ਪਹਿਲਾਂ ਇੱਥੇ ਆਏ ਸਨ। ਅਜਿਹੇ ਵਿੱਚ ਨੌਜਵਾਨ ਨੇ ਸੋਚਿਆ, ਤੈਨੂੰ ਕੀ ਪਰੇਸ਼ਾਨੀ ਸੀ ਜੋ ਇੱਥੇ ਆਇਆ, ਲੇਕਿਨ ਹੁਣ ਇਹਨਾਂ ਗੱਲਾਂ ਨਾਲ ਕੋਈ ਲਾਭ ਨਹੀਂ। ਹੁਣ ਮੈਨੂੰ ਈਸ਼ਵਰ ਤੇ ਭਰੋਸਾ ਕਰਦੇ ਹੋਏ ਇਹ ਦੇਖਣਾ ਹੈ ਕਿ ਇਸ ਕਾਲੇ ਦੇਵ ਨੇ ਕੀ ਸੋਚ ਰੱਖਿਆ ਹੈ। ਇਹ ਸੋਚਦੇ ਹੋਏ ਉਸਨੇ ਦੇਵ ਨੂੰ ਕਿਹਾ ਕਿ ਠੀਕ ਹੈ, ਮੈਨੂੰ ਤੁਹਾਡੀ ਗੱਲ ਸਵੀਕਾਰ ਹੈ, ਤੂੰ ਆਪਣਾ ਪ੍ਰਸ਼ਨ ਪੁੱਛ। ਦੇਵ ਨੇ ਨੌਜਵਾਨ ਨੂੰ ਕਿਹਾ, ਇਹ ਦੱਸ, ਖੁਸ਼ੀ ਕਿੱਥੇ ਹੈ? ਦੇਵ ਦਾ ਪ੍ਰਸ਼ਨ ਸੁਣ ਕੇ ਨੌਜਵਾਨ ਨੇ ਕਿਹਾ ਕਿ ਮੈਨੂੰ ਮਾਲੂਮ ਹੈ ਕਿ ਖੁਸ਼ੀ ਤਾਂ ਧਰਤੀ ਤੇ ਹੀ ਹੈ। ਫਿਰ ਉਸਨੇ ਸੋਚਿਆ, ਜੇਕਰ ਮੈਂ ਉਸਨੂੰ ਇਹੀ ਉੱਤਰ ਦਿਆਂਗਾ ਤਾਂ ਹੋ ਸਕਦਾ ਹੈ ਕਿ ਉਸਨੂੰ ਬੁਰਾ ਲੱਗੇ, ਕਿਉਂਕਿ ਉਸਦਾ ਘਰ ਤਾਂ ਹਨੇਰੇ ਖੂਹ ਵਿੱਚ ਹੈ। ਅਜੇ ਉਹ ਇਹ ਸੋਚ ਹੀ ਰਿਹਾ ਸੀ ਕਿ ਨੌਜਵਾਨ ਨੂੰ ਬੁੱਢੇ ਫਕੀਰ ਦੀ ਗੱਲ ਯਾਦ ਆਈ। ਫਕੀਰ ਦੀ ਗੱਲ ਜਿਵੇਂ ਹੀ ਉਸਦੇ ਮਨ ਵਿੱਚ ਆਈ, ਉਹ ਬਹੁਤ ਪ੍ਰਸੰਨ ਹੋਇਆ। ਇਸ ਤੋਂ ਬਾਅਦ ਉਸਨੇ ਦੇਵ ਨੂੰ ਕਿਹਾ, ਜਾਣਦੇ ਹੋ ਖੁਸ਼ੀ ਕਿੱਥੇ ਹੈ? ਜਿੱਥੇ ਮਨ ਪ੍ਰਸੰਨ ਹੈ, ਉੱਥੇ ਹੀ ਖੁਸ਼ੀ ਹੈ। ਉਸ ਦੀ ਗੱਲ ਸੁਣ ਕੇ ਦੇਵ ਬਹੁਤ ਪ੍ਰਸੰਨ ਹੋਇਆ। ਉਸਨੇ ਕਿਹਾ ਕਿ ਤੇਰੀਆਂ ਗੱਲਾਂ ਤੋਂ ਪਤਾ ਚੱਲਦਾ ਹੈ ਕਿ ਤੂੰ ਬਹੁਤ ਸਮਝਦਾਰ ਅਤੇ ਅਨੁਭਵੀ ਹੈ। ਤੇਰੇ ਤੋਂ ਪਹਿਲਾਂ ਜਿਸ ਤੋਂ ਮੈਂ ਇਹ ਪ੍ਰਸ਼ਨ ਕੀਤਾ ਸੀ, ਉਸਨੇ ਮੈਨੂੰ ਕਿਹਾ ਸੀ ਕਿ ਧਰਤੀ ਤੇ ਪਾਏ ਜਾਣ ਵਾਲੇ ਬਾਗ ਉਸੇ ਦਾ ਸਥਾਨ ਹੈ, ਜਦੋਂ ਕਿ ਮੈਨੂੰ ਤਾਂ ਇਹੀ ਸਥਾਨ ਚੰਗਾ ਲੱਗਦਾ ਹੈ ਅਤੇ ਮੈਂ ਇਸ ਨੂੰ ਹੀ ਪਸੰਦ ਕਰਦਾ ਹਾਂ। ਦੇਵ ਨੇ ਕਿਹਾ ਕਿ ਜਾ, ਬਾਲਟੀਆਂ ਨੂੰ ਲੈ ਜਾ, ਮੈਂ ਤੈਨੂੰ 3 ਅਨਾਰ ਦਿਆਂਗਾ। ਜਦੋਂ ਤੱਕ ਆਪਣੇ ਘਰ ਨਾ ਪਹੁੰਚ ਜਾਵੇਂ, ਕਿਸੇ ਤੋਂ ਵੀ ਇਸ ਬਾਰੇ ਕੋਈ ਗੱਲ ਨਾ ਕਹੀਂ। ਨੌਜਵਾਨ ਨੇ ਦੇਵ ਦਾ ਧੰਨਵਾਦ ਕੀਤਾ, ਬਾਲਟੀਆਂ ਪਾਣੀ ਵਿੱਚੋਂ ਕੱਢ ਕੇ ਇਕੱਠੀਆਂ ਕੀਤੀਆਂ ਤੇ ਉਹਨਾਂ ਨੂੰ ਪਾਣੀ ਨਾਲ ਭਰ ਕੇ ਵਾਪਸ ਉੱਪਰ ਭੇਜ ਦਿੱਤਾ। ਉਸ ਤੋਂ ਬਾਅਦ ਉਹ ਵੀ ਖੂਹ ਤੋਂ ਸੁਰੱਖਿਅਤ ਵਾਪਸ ਨਿਕਲ ਆਇਆ। ਬਾਹਰ ਆਉਣ ਤੋਂ ਬਾਅਦ ਉਸਨੇ ਦੇਵ ਦੀ ਕਹਾਣੀ ਕਾਫਲੇ ਵਾਲਿਆਂ ਨੂੰ ਸੁਣਾਈ, ਪਰ ਅਨਾਰਾਂ ਬਾਰੇ ਉਸਨੇ ਉਹਨਾਂ ਨੂੰ ਕੁਝ ਵੀ ਨਹੀਂ ਕਿਹਾ। ਕਾਫਲੇ ਵਾਲਿਆਂ ਨੇ ਉਸ ਦਾ ਧੰਨਵਾਦ ਕੀਤਾ। ਫਿਰ ਨੌਜਵਾਨ ਕਾਫਲੇ ਦੇ ਨਾਲ ਆਪਣੇ ਨਗਰ ਵਾਪਸ ਆ ਗਿਆ। ਜਦੋਂ ਉਹ ਆਪਣੇ ਨਗਰ ਪਹੁੰਚਿਆ ਤਾਂ ਕਾਫਲੇ ਵਾਲਿਆਂ ਨੇ ਉਸ ਨੂੰ ਇੱਕ ਗਾਂ ਅਤੇ ਇੱਕ ਭੇਡ ਤੋਹਫੇ ਵਜੋਂ ਦਿੱਤੀ। ਉਹਨਾਂ ਨੇ ਕਿਹਾ ਕਿ ਅਸੀਂ ਕੁਝ ਸਮੇਂ ਤੱਕ ਤੁਹਾਡੇ ਨਗਰ ਵਿੱਚ ਰਹਾਂਗੇ। ਜਦੋਂ ਅਸੀਂ ਇੱਥੋਂ ਵਾਪਸ ਜਾਵਾਂਗੇ ਤਾਂ ਤੂੰ ਵੀ ਸਾਡੇ ਨਾਲ ਆ ਸਕਦਾ ਹੈ ਅਤੇ ਸਾਡੇ ਲਈ ਕੰਮ ਕਰ ਸਕਦਾ ਹੈ। ਇਸ ਤੋਂ ਬਾਅਦ ਨੌਜਵਾਨ ਨੇ ਕਾਫਲੇ ਵਾਲਿਆਂ ਤੋਂ ਵਿਦਾ ਲਈ ਅਤੇ ਆਪਣੇ ਘਰ ਵੱਲ ਚੱਲ ਪਿਆ।
ਆਪਣੇ ਪੁੱਤਰ ਨੂੰ ਦੇਖ ਕੇ ਉਸ ਦੀ ਮਾਤਾ ਬਹੁਤ ਖੁਸ਼ ਹੋਈ। ਉਸਨੇ ਕਿਹਾ ਕਿ ਬਹੁਤ ਚੰਗਾ ਹੋਇਆ ਕਿ ਤੂੰ ਆ ਗਿਆ। ਮੈਨੂੰ ਤਾਂ ਆਸ ਨਹੀਂ ਸੀ ਕਿ ਤੂੰ ਇੰਨੀ ਜਲਦੀ ਵਾਪਸ ਆ ਜਾਵੇਂਗਾ। ਨੌਜਵਾਨ ਨੇ ਕਿਹਾ ਕਿ ਈਸ਼ਵਰ ਨੇ ਮੇਰੀ ਸਹਾਇਤਾ ਕੀਤੀ। ਹੁਣ ਤੱਕ ਮੈਨੂੰ ਇੱਕ ਗਾਂ ਅਤੇ ਇੱਕ ਭੇਡ ਤੋਹਫ਼ੇ ਵਿੱਚ ਮਿਲ ਚੁੱਕੀ ਹੈ। ਕੁਝ ਦਿਨਾਂ ਬਾਅਦ ਹੁਣ ਮੈਂ ਕਾਫ਼ਲੇ ਵਾਲਿਆਂ ਦੇ ਨਾਲ ਉਹਨਾਂ ਦੇ ਨਗਰ ਜਾ ਸਕਦਾ ਹਾਂ ਅਤੇ ਉਹਨਾਂ ਲਈ ਕੰਮ ਕਰ ਸਕਦਾ ਹਾਂ। ਰਾਤ ਨੂੰ ਮਾਂ ਅਤੇ ਬੇਟੇ ਨੇ ਖਾਣਾ ਖਾਧਾ। ਮਾਂ ਥੱਕੀ ਹੋਈ ਸੀ, ਇਸ ਲਈ ਜਲਦੀ ਸੌਂ ਗਈ। ਨੌਜਵਾਨ ਨੇ ਆਪਣੀ ਜੇਬ ਵਿੱਚੋਂ ਇੱਕ ਅਨਾਰ ਕੱਢਿਆ ਤੇ ਉਸ ਦਾ ਇੱਕ ਟੁਕੜਾ ਕੱਟਿਆ। ਅਨਾਰ ਦੇ ਦਾਣੇ ਬਹੁਤ ਚਮਕ ਰਹੇ ਸਨ, ਜੋ ਜਗਮਗਾਉਂਦੇ ਰਤਨਾਂ ਵਾਂਗ ਸਨ। ਨੌਜਵਾਨ ਨੂੰ ਪਤਾ ਚੱਲਿਆ ਕਿ ਅਨਾਰ ਦੇ ਦਾਣੇ ਬਹੁਤ ਕੀਮਤੀ ਰਤਨ ਸਨ। ਇਹ ਜਾਣ ਕੇ ਉਹ ਬਹੁਤ ਖੁਸ਼ ਹੋਇਆ। ਉਹ ਕਾਫ਼ਲੇ ਦੇ ਨਾਲ ਯਾਤਰਾ 'ਤੇ ਨਹੀਂ ਗਿਆ। ਉਸਨੇ ਕੁਝ ਰਤਨ ਲਏ ਅਤੇ ਉਹਨਾਂ ਨੂੰ ਜਾ ਕੇ ਬਾਜ਼ਾਰ ਵਿੱਚ ਵੇਚ ਦਿੱਤਾ। ਉਹਨਾਂ ਤੋਂ ਮਿਲਣ ਵਾਲੇ ਪੈਸਿਆਂ ਨਾਲ ਉਸਨੇ ਇੱਕ ਦੁਕਾਨ ਖਰੀਦੀ ਅਤੇ ਵਪਾਰ ਸ਼ੁਰੂ ਕੀਤਾ। ਜਦੋਂ ਵੀ ਲੋਕ ਕਿਸੇ ਅਜਿਹੇ ਵਿਅਕਤੀ ਨੂੰ ਦੇਖਦੇ ਹਨ ਜੋ ਅਨੁਕੂਲ ਸਥਾਨ 'ਤੇ ਰਹਿੰਦਾ ਹੋਵੇ ਜਾਂ ਉਸਦੀ ਆਮਦਨ ਘੱਟ ਹੋਵੇ ਅਤੇ ਵੱਡੀਆਂ ਕਠਿਨਾਈਆਂ ਵਿੱਚ ਜੀਵਨ ਬਤੀਤ ਕਰਦਾ ਹੋਵੇ, ਪਰ ਇਹਨਾਂ ਸਭ ਦੇ ਬਾਵਜੂਦ ਵੀ ਉਹ ਪ੍ਰਸੰਨ ਹੋਵੇ, ਤਾਂ ਲੋਕ ਇਹ ਕਹਾਵਤ ਦੁਹਰਾਉਂਦੇ ਹਨ। ਜਿੱਥੇ ਖੁਸ਼ੀ ਹੈ, ਉੱਥੇ ਹੀ ਦਿਲ ਖੁਸ਼ ਹੈ। ਅਰਥਾਤ ਖੁਸ਼ੀ ਉੱਥੇ ਹੀ ਹੈ ਜਿੱਥੇ ਮਨ ਪ੍ਰਸੰਨ ਹੋਵੇ। ਤਾਂ ਦੋਸਤੋ, ਅੱਜ ਦੀ ਸਾਡੀ ਕਹਾਣੀ ਤੁਹਾਨੂੰ ਕਿਵੇਂ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸੋ ਅਤੇ ਇਸੇ ਤਰ੍ਹਾਂ ਦੀਆਂ ਕਹਾਣੀਆਂ ਸੁਣਨ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ ਕਰੋ ਅਤੇ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰੋ। ਧੰਨਵਾਦ।